ਵਿਆਹ ਦੀ ਵਧਾਈ ਲੈਣ ਗਏ ਕਿੰਨਰਾਂ ਵੱਲੋਂ ਕੀਤਾ ਗਿਆ ਹਾਈ ਵੋਲਟੇਜ ਡਰਾਮਾ। ਜੀ ਹਾਂ, ਖਰੜ ਤੋਂ ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦਰਅਸਲ ਵਿਆਹ ਤੋਂ ਬਾਅਦ ਅਕਸਰ ਹੀ kinnar ਵਧਾਈ ਮੰਗਣ ਆਉਂਦੇ ਨੇ। ਵਿਆਹ ਹੀ ਨਹੀਂ ਬਲਕਿ ਹਰੇਕ ਖੁਸ਼ੀ ਦੇ ਮੌਕੇ ਤੇ ਕਿੰਨਰਾਂ ਵੱਲੋਂ ਨੱਚ ਟੱਪ ਕੇ ਵਧਾਈ ਮੰਗੀ ਜਾਂਦੀ ਹੈ। ਕਈ ਵਾਰੀ ਦੇਖਿਆ ਵੀ ਹੋਵੇਗਾ ਕਿ ਵਧਾਈ ਦੀ ਰਕਮ ਨੂੰ ਲੈ ਕੇ ਪਰਿਵਾਰ ਤੇ ਕਿੰਨਰਾਂ 'ਚ ਮਾੜੀ ਮੋਟੀ ਕਹਾਸੁਣੀ ਵੀ ਹੋ ਜਾਂਦੀ ਹੈ, ਪਰ ਅੱਜ ਕਿੰਨਰਾਂ ਵੱਲੋਂ ਵਿਆਹ ਵਾਲੇ ਘਰੋਂ ਇੱਕ ਲੱਖ ਦੀ ਰਕਮ ਵਧਾਈ ਵਜੋਂ ਮੰਗੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿੰਨਰਾਂ ਵੱਲੋਂ ਕੱਪੜੇ ਉਤਾਰ ਕੇ ਡਰਾਮਾ ਕੀਤਾ ਜਾਂਦਾ ਹੈ। ਪਰ ਜਦੋਂ ਕਿੰਨਰਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਵੀਡੀਓ ਬਣ ਰਹੀ ਹੈ ਤਾਂ ਉਹ ਫਿਰ ਕਹਿਣ ਲੱਗ ਜਾਂਦੇ ਨੇ ਕਿ ਵਧਾਈ ਦੇਣੀ ਤਾਂ ਦਿਓ, ਨਹੀਂ ਦੇਣੀ ਤਾਂ ਨਾ ਦਿਓ। ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾਂਦੇ ਨੇ। ਤੁਸੀਂ ਵੀ ਦੇਖੋ ਵੀਡੀਓ ਤੇ ਜਾਣੋ ਪੂਰਾ ਮਾਮਲਾ।
ਇਨਸਾਫ ਚਾਹੀਦਾ। ਜਿਹੜੇ ਤੁਹਾਡੇ ਮੂਹਰੇ ਸੀਗੇ ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਟੈਕਸ ਲਾਤੇ ਇਹਨਾਂ ਨੇ। ਕਿਸੇ ਕੋਲ ਹਿੰਮਤ ਹੁੰਦੀ, ਕਿਸੇ ਕੋਲ ਨਹੀਂ। ਜਿਹਦੇ ਕੋਲ ਹਿੰਮਤ ਹੈ, ਜਿੰਨੀ ਮਰਜ਼ੀ ਦੇਵੇ ਕੋਈ। ਜਿਹਦੇ ਕੋਲ ਨਹੀਂ ਹਿੰਮਤ ਹੈਗੀ, ਉਹ ਨਹੀਂ ਦੇਵੇਗਾ।
ਸਹੀ ਗੱਲ ਹੈ ਜੀ।
ਹਾਂ।
Subscribe to One India channel and never miss an update.